ਇਸ ਵੀਡੀਓ ਵਿੱਚ ਕਿਸੇ ਵੀ ਪ੍ਰਵਕਤਾ ਵੱਲੋਂ ਬੋਲੇ ਵਰਤੇ ਗਏ ਸ਼ਬਦਾਂ ਦੀ Sanjha Punjab ਅਦਾਰਾ ਪ੍ਰਮਾਣਤਾ ਨਹੀਂ ਕਰਦਾ, ਇਸ ਲਈ ਉਹ ਖੁਦ ਜ਼ਿੰਮੇਵਾਰ ਹੋਵੇਗਾ। ਵੱਲੋਂ Sanjha Punjab. ਧੰਨਵਾਦ।
ਹਾਂਜੀ, ਅਸੀਂ ਅੱਜ ਪਹੁੰਚੇ ਹਾਂ ਫਗਵਾੜਾ ਵਿਖੇ, ਜਿੱਥੇ ਸਰਦਾਰ ਹਰਜਿੰਦਰ ਸਿੰਘ ਜੀ ਜੱਖੂ ਸਾਹਿਬ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਨੇਤਾ ਨੇ ਤੇ ਸਰਪ੍ਰਸਤ ਨੇ ਜੈ ਭੀਮ ਯੂਨਾਈਟਿਡ ਵਾਇਸ ਆਫ ਪੰਜਾਬ ਦੇ। ਸਮਾਜ ਦੇ ਕੁਝ ਚਲੰਤ ਮੁੱਦੇ ਨੇ, ਚਲੰਤ ਇਸ਼ੂ ਨੇ, ਜਿਹੜੇ ਜਨਤਾ ਦੇ ਵਿੱਚ ਕਿਤੇ ਨਾ ਕਿਤੇ ਮਤਭੇਦ ਖੜੇ ਕਰਦੇ ਨੇ। ਸੋ ਆਓ ਉਹਨਾਂ ਕੁਝ ਨੁਕਤਿਆਂ ਤੇ ਗੱਲਬਾਤ ਕਰਦੇ ਹਾਂ ਡਾਕਟਰ ਜੱਖੂ ਸਾਹਿਬ ਨਾਲ ਤੇ ਇਹਨਾਂ ਦੇ ਸਾਥੀ ਨਾਲ ਬੈਠੇ ਨੇ ਸਰਦਾਰ ਗੁਰਦੀਪ ਸਿੰਘ ਜੀ ਢੁੱਡੀ ਸਾਹਿਬ, ਜੋ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਨੇ, ਤੇ ਸਰਦਾਰ ਬੋਹੜ ਸਿੰਘ ਜੀ ਲੱਦੜ ਸਾਹਿਬ, ਜੋ ਕੋਟਕਪੂਰੇ ਤੋਂ ਨੇ। ਸੋ ਆਓ ਗੱਲਬਾਤ ਕਰਦੇ ਹਾਂ। ਜੱਖੂ ਸਾਹਿਬ, ਅੱਜ ਸਮਾਜ ਦੇ ਵਿੱਚ ਇਹ ਗੱਲ ਪ੍ਰਚਲਿਤ ਹੈ, ਇਹ ਥੋੜਾ ਜਿਹਾ ਤੁਹਾਥੋਂ ਖਿਆਲ ਲੈਣਾ ਹੈ
ਜੀ
ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਸਾ ਰਾਜ ਦੀ ਗੱਲ ਕਰਦਾ ਹੈ। ਜਦੋਂ ਖਾਲਸਾ ਰਾਜ ਦੀ ਗੱਲ ਕਰਦਾ, ਉਹਦੇ ਵਿੱਚ ਜਿਹੜੇ ਲੋਕ ਹਿੰਦੂ ਮਾਈਂਡਡ ਹੈ ਜਾਂ ਕਿਤੇ ਨਾ ਕਿਤੇ ਜਿਹੜੇ ਲੋਕ ਅਨੁਸੂਚਿਤ ਜਾਤੀ ਦੇ ਨੇ, ਉਹਨਾਂ ਦੇ ਦਿਮਾਗਾਂ ਦੇ ਵਿੱਚ ਕੁਛ ਨਾ ਕੁਛ ਗੱਲਾਂ ਜਦੋਂ ਸਾਡੇ ਨਾਲ ਸਾਂਝੀਆਂ ਕਰਦੇ, ਉਹਨਾਂ ਦੇ ਵਿੱਚ ਉੱਭਰ ਕੇ ਆਉਂਦਾ ਵੀ ਜੇ ਖਾਲਿਸਤਾਨ ਆ ਤੇ ਖਾਲਿਸਤਾਨ ਦੇ ਵਿੱਚ ਜਿਵੇਂ ਅੱਜ ਧਰਮ ਦੇ ਉੱਤੇ ਕਾਬਜ਼ ਨੇ ਕੁਛ ਫਿਰਕੇ ਜਾਂ ਕੁਛ ਤਬਕਾ, ਮੈਂ ਜੇ ਮਤਲਬ ਸਪਸ਼ਟ ਹੀ ਕਹਾਂ ਵੀ ਜਿਹੜੀ ਜੱਟ ਕਮਿਊਨਿਟੀ ਆ ਉਹ ਜ਼ਿਆਦਾਤਰ ਸਿੱਖੀਜ਼ਮ ਦੇ ਉੱਤੇ ਭਾਰੂ ਹੈ। ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਹੋ ਚਲਾ ਜਾਂਦਾ ਵੀ ਖਾਲਸਾ ਜਿਹੜਾ ਰਾਜ ਹੈ ਵੀ ਉਹਦੇ 'ਚ ਉਹੀ ਭਾਰੂ ਰਹਿਣਗੇ ਤੇ ਉਹਨਾਂ ਦੀਆਂ ਮਨਮਾਨੀਆਂ ਚੱਲਣਗੀਆਂ, ਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬੇਅੰਤ ਸਿੰਘ ਜੀ, ਤੁਸੀਂ ਬਹੁਤ ਹੀ ਜ਼ਬਰਦਸਤ ਸਵਾਲ ਕੀਤਾ ਔਰ ਦੁਨੀਆ 'ਚ ਵਸਦਾ ਹਰ ਵਿਅਕਤੀ ਇਹਦਾ ਜਵਾਬ ਚਾਹੁੰਦਾ ਹੈ, ਸਹੀ ਜਵਾਬ ਕੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਤਾਂ ਖਾਲਸਾ ਰਾਜ ਹੈ ਕੀ ਹੈ? ਹੁਣ ਇਹ ਖਾਲਸਾ ਰਾਜ, ਇਹਦਾ ਅੱਜ ਆਪਾਂ ਗੱਲ ਕਰਦੇ ਹਾਂ। 600 ਸਾਲ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਸੀ।
ਬਰਾਬਰਤਾ ਦੀ, ਜਿੱਥੇ ਕੋਈ ਗਾਮੀ ਨਾ ਹੋਵੇ, ਔਰ ਗੁਰੂ ਦੀ ਬਾਣੀ 'ਚ ਦਰਜ। ਤੇ ਦੇਖੋ ਸਰਦਾਰ ਗੁਰਦੀਪ ਸਿੰਘ ਜੀ, ਵੀ ਗੁਰੂ ਦੀ ਬਾਣੀ ਦੇ ਵਿੱਚ ਇਹ ਦਰਜ ਹੈ 600 ਸਾਲ ਪਹਿਲਾਂ ਬੇਗਮਪੁਰਾ। ਬੇਗਮਪੁਰਾ ਕੀ ਹੈ? ਮਨੁੱਖਤਾਵਾਦੀ ਸਿਸਟਮ, ਮਾਨਵਤਾਵਾਦੀ ਸਿਸਟਮ, ਗੈਰ ਮਾਨਵਤਾਵਾਦੀ ਸਿਸਟਮ ਸੀਗਾ ਇਹਨਾਂ ਦਾ ਮਨੂਆ ਜਿਹੜਾ ਅੱਜ ਵੀ ਆ। ਤੇ ਗੁਰੂ ਮਹਾਰਾਜ ਜੀ ਨੇ ਗੱਲ ਕਰਤੀ ਬੇਗਮਪੁਰੇ ਦੀ, ਮਾਨਵਤਾਵਾਦ ਦੇ ਸਿਸਟਮ ਦੀ ਗੱਲ ਕਰਤੀ ਜੀ।
ਹਾਂਜੀ।
ਹੁਣ ਉਸੇ ਗੱਲ ਨੂੰ ਗੁਰੂ ਦੀ ਬਾਣੀ 'ਚ ਖਾਲਸਾ ਰਾਜ ਆਖਿਆ ਗਿਆ, ਖਾਲਸ ਰਾਜ, ਬਰਾਬਰਤਾ ਦਾ ਰਾਜ। ਉਸੇ ਨੂੰ ਅੱਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਨੇ ਖਾਲਿਸਤਾਨ ਆਖਤਾ,
ਸਮਤਾ, ਸਮਾਨਤਾ ਦੇ ਭਾਈਚਾਰੇ ਦੀ ਸਾਂਝ, ਭਾਈਚਾਰੇ ਦੀ ਸਾਂਝ ਨੂੰ ਖਾਲਸਾ ਰਾਜ ਕਿਹਾ ਜਾਵੇ ਤਾਂ ਅਤਕਥਨੀ ਨਹੀਂ ਹੋਵੇਗੀ।
ਭਾਈਚਾਰਾ, ਹਾਂ ਕੋਈ ਅਤਕਥਨੀ ਨਹੀਂ, ਉਸੇ ਨੂੰ ਖਾਲਿਸਤਾਨ ਆਖਤਾ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦੇ ਜਿਹੜਾ ਖਾਲਿਸਤਾਨ ਦੀ ਜਿਹੜੀ ਉਹਨਾਂ ਨੇ ਕਲਪਨਾ ਕੀਤੀ ਹੈ, ਉਹਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਅਡਿੱਗ ਪਿਛਲੇ 41 42 ਸਾਲਾਂ ਤੋਂ ਉਹਦੇ ਤੇ ਲੜਾਈ ਦੇ ਰਹੇ ਨੇ। ਹੁਣ ਗੱਲ ਇਹ ਹੈ ਕਿ ਮਾਨਵਤਾਵਾਦ ਦਾ ਸਿਸਟਮ ਬਹਾਲ ਹੋਵੇ, ਇਹ ਕੌਣ ਨਹੀਂ ਚਾਹੁੰਦਾ ਦੱਸੋ? ਉਹੀ ਲੋਕ ਨਹੀਂ ਚਾਹੁੰਦੇ ਜਿਨ੍ਹਾਂ ਨੂੰ ਗੈਰ ਮਾਨਵਤਾਵਾਦੀ ਸਿਸਟਮ ਤੋਂ ਫਾਇਦਾ ਹੈ। ਗੈਰ ਮਾਨਵਤਾਵਾਦੀ ਸਿਸਟਮ ਜਿਹੜਾ ਉਹ ਮਨੂਵਾਦੀਆਂ ਦਾ ਹੈ, ਉਹ ਡੀਪ ਸਟੇਟ ਦਾ ਹੈ। ਹੁਣ ਮਾਨਵਤਾਵਾਦੀ ਸਿਸਟਮ ਸਿਰਜਣ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਰੀ ਜ਼ਿੰਦਗੀ ਲਾਤੀ। ਮਾਨਵਤਾਵਾਦੀ ਸਿਸਟਮ ਸਿਰਜਣ ਦੇ ਲਈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਆਖਤਾ ਸੀ ਕਿ ਮੇਰਾ ਜਿਹੜਾ ਆ, ਉਹਨਾਂ ਨੂੰ ਪੁੱਛਿਆ ਨਾ ਤੁਹਾਡਾ ਏਜੰਡਾ ਕੀ ਹੈ, ਉਹ ਕਹਿੰਦੇ ਮੇਰਾ ਏਜੰਡਾ ਬਰਾਬਰਤਾ ਦਾ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹੀ ਆਖਿਆ ਸਾਹਿਬ ਕਾਂਸ਼ੀ ਰਾਮ ਜੀ ਨੇ। ਹੁਣ ਜਿਹੜੇ ਲੋਕ ਸਾਹਿਬ ਕਾਂਸ਼ੀ ਰਾਮ ਜੀ ਦੇ, ਡਾਕਟਰ ਅੰਬੇਡਕਰਵਾਦ ਜੀ ਦੇ ਮਾਨਵਤਾਵਾਦੀ ਸਿਸਟਮ ਨੂੰ ਨਹੀਂ ਸਮਝ ਸਕੇ, ਉਹ ਖਾਲਿਸਤਾਨ ਦਾ ਵੀ ਵਿਰੋਧ ਕਰਦੇ ਆ, ਖਾਲਸਾ ਰਾਜ ਦਾ ਵੀ ਵਿਰੋਧ ਕਰਦੇ ਆ। ਤੇ ਮੈਨੂੰ ਦੁੱਖ ਹੈ, ਭਾਵੇਂ 600 ਸਾਲ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰੇ ਦੀ ਗੱਲ ਕਰਤੀ, ਭਾਵੇਂ ਬਾਣੀ 'ਚ ਦਰਜ ਆ ਗਿਆ, ਪਰ ਜਿਹੜੇ ਅੱਜ ਬਾਅਦ ਦਾਅਵਾ ਕਰਦੇ ਕਿ ਅਸੀਂ ਗੁਰੂ ਰਵਿਦਾਸ ਜੀ ਦੇ ਪੈਰੋਕਾਰ ਹੈ, ਬੇਗਮਪੁਰੇ ਦੀ ਲੈ ਤਾਂ ਉਹ ਵੀ ਨਹੀਂ ਸਮਝ ਸਕੇ।
ਪਰ ਇੱਕ ਗੱਲ ਹੋਰ ਹੈ ਨਾ ਜੀ, ਜੇ 600 ਸਾਲ ਇਹਨੂੰ ਲੰਘਿਆ ਤਾਂ ਜੇ ਆਪਾਂ ਇਹ ਗੱਲ ਤਾਂ ਕਰਦੇ ਵੀ ਉਹ ਨਹੀਂ ਲੈ ਸਕੇ, ਪਰ 600 ਸਾਲ ਤੋਂ ਲੈ ਕੇ ਅੱਜ ਤੱਕ ਜਿਹੜੇ ਲੋਕ ਕਾਬਜ਼ ਆ ਉਹ ਤਾਂ ਕਾਬਜ਼ ਤੁਰੇ ਆਉਂਦੇ ਆ ਨਾ।
ਜੀ ਜੀ, ਹਾਂ ਮੈਂ ਉਹੀ ਦੱਸਣ ਲੱਗਾ ਜੀ, ਮੈਂ ਬਿਲਕੁਲ ਦੱਸਣ ਲੱਗਾ। ਹੁਣ ਜੇ ਉਹ ਨਹੀਂ ਬੇਗਮਪੁਰੇ ਦੀ ਗੱਲ ਹੈ, ਇਹਨੂੰ ਗੱਲ ਸਮਝ ਲੱਗੇ। ਇਹੀ ਕਾਰਨ ਹੈ ਕਿ ਜਿਹੜੇ ਬਰਾਬਰਤਾ ਦੇ ਮਿਸ਼ਨ ਦੇ ਵਿਰੋਧੀ ਲੋਕ ਨੇ ਸਦੀਆਂ ਤੋਂ, ਉਹ ਤਾਂ ਉਹਨਾਂ ਨੂੰ ਅੱਜ ਮੱਥੇ ਟੇਕਦੇ ਫਿਰਦੇ ਆ, ਅੱਜ ਲਿਆ ਲਿਆ ਸਨਮਾਨਿਤ ਕਰਦੇ ਆ, ਅੱਜ ਕਹਿੰਦੇ ਅਸੀਂ ਇਹਨਾਂ ਤੋਂ ਪ੍ਰਧਾਨ ਮੰਤਰੀ ਤੋਂ ਆਸ਼ੀਰਵਾਦ ਲੈ ਲਿਆ। ਦੇਖੋ ਕਿੱਦਾਂ ਉਲਟ ਚੱਲਦੀ ਗੱਲ ਆ। ਹੁਣ ਕਰਦੇ ਖਾਲਿਸਤਾਨ ਦੀ ਗੱਲ। ਹੁਣ ਜਿਹੜੀ ਆ ਇੱਕ ਬੜਾ ਡੀਪ ਸਟੇਟ ਦੀ ਪਲੈਨਿੰਗ ਹੈ ਕਿ ਜਿਹੜੀ ਜਿਸ ਕੌਮਾਂ ਦੇ ਵਿੱਚ ਜਿਹੜੀ ਸਬ ਕਾਸਟ ਹੈ ਅਗਵਾਈ ਕਰਨ ਵਾਲੀ ਆ, ਉਹਨੂੰ ਆਈਸੋਲੇਟ ਕਰ ਦਿਓ, ਸਿੱਖਾਂ ਦੇ ਵਿੱਚ ਅਗਵਾਈ ਕਰਨ ਵਾਲੀ ਜਿਹੜੀ ਆ ਉਹ ਜੱਟ ਕਾਸਟ। ਇਹਦਾ ਕੋਈ ਮਾਈਂਡ ਨਾ ਕਰਿਓ, ਜਿਹੜੀ ਮੰਨ ਲਓ ਜਿਹਨੂੰ ਕਾਬਜ਼ ਤੁਸੀਂ ਕਹਿ ਰਹੇ ਹੋ ਜੱਟ ਕਾਸਟ, ਤਾਂ ਉਹਨਾਂ ਦਾ ਡੀਪ ਸਟੇਟ ਦਾ, RSS ਦਾ ਏਜੰਡਾ ਇਹ ਹੋ ਗਿਆ ਕਿ ਜਿਹੜੇ ਜੱਟ ਆ ਇਹ ਬਾਕੀ ਸਿੱਖਾਂ ਨਾਲੋਂ ਆਈਸੋਲੇਟ ਕੀਤੇ ਜਾਣ। ਜਦੋਂ ਆਈਸੋਲੇਟ ਕਿੱਦਾਂ ਹੋਣਗੇ? ਜਦੋਂ ਉਹਨਾਂ ਦਾ ਰੁਤਬਾ ਵੱਡਾ ਕਰਕੇ ਦਿਖਾਇਆ ਜਾਊਗਾ। ਫਿਰ ਗਾਣੇ ਵੀ ਆਉਂਦੇ ਆ ਨਾ ਜੀ, ਕੱਲਾ ਜੱਟ 100 ਵਰਗਾ, ਜੱਟ ਤਾਂ ਐਂ ਕਰ ਦੋ, ਜੱਟ ਤਾਂ ਓਂ ਕਰ ਦੋ, ਜੱਟ ਤਾਂ ਇਦਾਂ ਦੇ ਆ, ਜੱਟ ਤਾਂ ਉਦਾਂ ਦੇ ਆ। ਉਹ ਹੁਣ ਆਮ ਲੋਕ ਸਮਝਦੇ ਉਹਦੇ 'ਚ ਹੁੱਬਦੇ ਆ ਵੀ ਸਾਡੀ ਕਾਸਟ ਨੂੰ ਇਦਾਂ ਵਧਾਇਆ ਜਾਵੇ। ਅਸਲ ਵਿੱਚ ਉਹ ਦੂਜਿਆਂ ਨਾਲੋਂ ਉਹਨਾਂ ਨੂੰ ਆਈਸੋਲੇਟ ਕਰ ਰਹੇ ਹੁੰਦੇ ਆ, ਜਿਵੇਂ ਵਖਰੇਵਾਂ ਖੜਾ ਕਰਦੇ ਆ, ਤਾਂ ਕਿ ਦੂਜੇ ਜਿਹੜੇ ਸਿੱਖ ਹੈ ਉਹ ਸਮਝਣ ਯਾਰ ਇਹ ਜੱਟ ਤਾਂ ਸਾਡੇ ਤੋਂ ਅਲੱਗਾ ਆ, ਇਹ ਆਪ ਦਾ ਦਬਦਬਾ ਬਣਾਉਂਦੇ ਆ, ਇਹ ਤਾਂ ਹਾਲੇ ਤੱਕ ਖਾਲਿਸਤਾਨ ਬਣਿਆ ਨਹੀਂ, ਜੇ ਕੱਲ੍ਹ ਨੂੰ ਖਾਲਿਸਤਾਨ ਬਣਿਆ ਤਾਂ ਉਹ ਇਹਨਾਂ ਦਾ ਹੀ ਕਬਜ਼ਾ ਹੋਣਾ ਉੱਥੇ ਵੀ, ਤਾਂ ਉਹ ਜੱਟਸਤਾਨ ਬਣੂਗਾ।
ਵਖਰੇਵਾਂ ਪੈਦਾ ਹੋ ਰਿਹਾ।
ਇਹ ਬੜਾ ਵੱਡਾ ਵਖਰੇਵਾਂ ਖੜਾ ਕਰਨ ਦੇ ਵਿੱਚ ਉਹ ਲੋਕ ਕਾਮਯਾਬ ਰਹਿ ਗਏ। ਠੀਕ ਹੈ ਜੀ। ਸੇਮ ਗੱਲ ਜਿਹੜੀ ਆ ਉਹ ਰਵਿਦਾਸੀਆਂ ਨਾਲ ਹੋ ਰਹੀ ਹੈ। ਹੁਣ ਰਵਿਦਾਸੀਏ ਵੀ ਉਹਨਾਂ ਦੀ ਰੀਸੇ ਲਾਪੇ ਕਰਨਾ, ਪੁੱਤ ਚਮਾਰਾਂ ਦਾ ਹਮਲ ਰੱਖਦਾ, ਪੁੱਤ ਚਮਾਰਾਂ ਦੇ ਇਦਾਂ ਕਰਦੇ, ਪੁੱਤ ਚਮਾਰਾਂ ਦੇ, ਉਹ ਜਿਹੜਾ ਕਾਸਟ ਦੇ ਨਾਂ ਤੇ ਗਾਣੇ ਆਉਂਦੇ ਆ, ਕਲਚਰ ਡਿਵੈਲਪ ਕਰਨ ਦਾ ਯਤਨ ਕੀਤਾ ਜਾ ਰਿਹਾ, ਉਹ ਇਹਨਾਂ ਨੂੰ ਬਾਕੀ ਜਿਹੜੀਆਂ 39 ਕਾਸਟਾਂ, ਜਿਹੜੀਆਂ ਬਾਕੀ 38 ਕਾਸਟਾਂ ਉਹਨਾਂ ਦੇ ਨਾਲੋਂ ਆਈਸੋਲੇਟ ਕਰ ਰਹੇ ਆ। ਤੁਸੀਂ ਦੇਖੋ ਦੋ ਕਾਸਟਾਂ ਤੇ ਅਟੈਕ ਹੈ ਪੰਜਾਬ ਦੇ ਵਿੱਚ ਫਿਲਹਾਲ ਮਨੂਵਾਦ ਦਾ ਸਿਸਟਮ ਦਾ, ਇੱਕ ਜੱਟ ਤੇ ਦੂਜੇ ਰਵਿਦਾਸੀਏ। ਹੁਣ ਇਹਨਾਂ ਨੂੰ ਆਈਸੋਲੇਟ ਕਰ ਰਹੇ, ਇਹਨਾਂ ਨੂੰ ਆਈਸੋਲੇਟ ਕਰਨ ਲਈ ਇਹਨਾਂ ਦਾ ਧਰਮ ਵੀ ਖੜਾ ਕਰਤਾ। ਹੁਣ ਇੱਕ ਜਿਹੜਾ ਕਾਸਟ ਨੇ ਧਰਮ ਖੜਾ ਕੀਤਾ, ਦੂਜੇ ਨੇ ਉਹਨਾਂ ਕਦੀ ਨਹੀਂ ਜੁੜਨਾ। ਜਦੋਂ ਉਹਨੂੰ ਕੁੱਟਣਾ ਆ, ਕਿਸੇ ਨੂੰ ਲਈ ਹਾਅ ਦਾ ਨਾਰਾ ਵੀ ਨਹੀਂ ਮਾਰਨਾ। ਹੁਣ ਜਿਹੜੀ ਆਪਾਂ ਨਜ਼ਰੀਆ ਦੇਖਦੇ ਆ ਕਿ ਪੰਜਾਬ ਦੇ ਵਿੱਚ ਜੋ ਕੁਝ ਹੋਇਆ, ਸਭ ਤੋਂ ਵੱਧ ਨੁਕਸਾਨ ਜੱਟ ਸਿੱਖਾਂ ਦਾ ਹੋਇਆ।
ਪਰ ਇੱਕ ਗੱਲ ਹੋਰ ਆ ਨਾ ਜੀ,
ਮੇਰੀ ਨੋਟ ਕਰਿਓ, ਮੈਂ ਤੁਹਾਨੂੰ ਜਵਾਬ ਦੇਣਾ, ਤੁਸੀਂ ਮੇਰੀ ਇਹ ਗੱਲ ਪੂਰੀ ਹੋ ਲੈਣ ਦਿਓ। ਹੁਣ ਪੰਜਾਬ ਦੇ ਵਿੱਚ ਕੀ ਹੈ, ਸਭ ਤੋਂ ਵੱਧ ਅਟੈਕ ਜਿਹੜਾ ਡੀਪ ਸਟੇਟ ਦਾ ਸੀਗਾ, ਸਿੱਖਾਂ ਨੂੰ ਮਾਰਨਾ ਨਹੀਂ ਸੀ। ਸਰਦਾਰ ਸਾਹਿਬ ਇਹਨੂੰ ਡਿਫਰੈਂਸ਼ੀਏਟ ਕਰੀਏ, ਸਿਰਫ ਜੱਟ ਨੂੰ ਮਾਰਨਾ ਹੈ ਤਾਂ ਕਿ ਜੱਟ ਅਗਵਾਈ ਨਾ ਕਰ ਸਕੇ। ਜਦੋਂ ਅਗਵਾਈ ਕਰਨ ਵਾਲਾ ਇਹ ਜਿਹੜਾ ਇੱਕ ਅਗਵਾਈ ਕਰਨ ਵਾਲਾ ਇੱਕ ਜਥਾ ਜਾਂ ਇੱਕ ਟੋਲਾ, ਉਹਨੂੰ ਪਾਸੇ ਕਰ ਦਿੱਤਾ ਜਾਂਦਾ, ਉਹਨੂੰ ਇੰਨਾ ਕੁ ਝੱਬ ਦਿੱਤਾ ਜਾਂਦਾ ਅਗਵਾਈ ਕਰਨ ਦੇ ਯੋਗ ਨਾ ਰਵੇ, ਬਾਕੀ ਤਾਂ ਅਗਵਾਈ ਕਰਦੇ ਨਹੀਂ ਹੁੰਦੇ। ਫਿਰ ਤਾਂ ਜਦੋਂ ਮਰਜ਼ੀ ਰੱਸੀ ਚਾਹੇ ਪੈਰ 'ਚ ਪਾ ਲਓ ਚਾਹੇ ਗਲ 'ਚ ਪਾ ਲਓ। ਪੰਜਾਬ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਆ, ਇਹ ਜਿਹੜਾ ਬਿਲਕੁਲ ਗਲਤ ਗੱਲ ਹੈ ਕਿ ਜੇ ਖਾਲਿਸਤਾਨ ਬਣਦਾ, ਖਾਲਸਾ ਰਾਜ ਬਣਦਾ, ਇਕੱਲੇ ਜੱਟਾਂ ਦਾ ਤਾਂ ਹੋ ਹੀ ਨਹੀਂ ਸਕਦਾ, ਉਹ ਤਾਂ ਬਰਾਬਰਤਾ ਦੀ ਗੱਲ ਹੈ, ਉਹ ਜੱਟਸਤਾਨ ਨਹੀਂ। ਪਰ ਡੀਪ ਸਟੇਟ ਕਾਮਯਾਬ ਹੋ ਗਈ ਇਹ ਗੱਲ ਕਹਿਣ 'ਚ, ਜਿੱਦਾਂ ਅੱਜ ਰਵਿਦਾਸੀਏ ਕਰ ਰਹੇ ਆ, ਜਿੱਦਾਂ ਜੱਟ ਸਿੱਖਾਂ ਨੇ ਕੀਤਾ, ਦੋ ਕਾਸਟਾਂ ਇੱਦਾਂ ਦੀਆਂ ਜਿਹੜੀਆਂ ਗੈਰ ਸਵਰਨ ਹਿੰਦੂਆਂ ਤੋਂ ਬਿਨਾਂ ਜਿਹੜੀਆਂ ਜਿਨ੍ਹਾਂ ਨੂੰ ਮਾਰਿਆ ਜਾਣਾ ਹੈਗਾ ਉਹਨਾਂ ਦੇ ਏਜੰਡੇ ਤੇ।
ਡਾਕਟਰ ਸਾਹਿਬ, ਕਦੇ ਨਾ ਕਦੇ ਫਿਰ ਜਿਹੜੇ ਅਗਵਾਈ ਕਰਨ ਵਾਲੇ ਲੋਕ ਆ, ਉਹਨਾਂ ਨੂੰ ਵੀ ਆਪਣਾ ਜਿਹੜਾ ਘੇਰਾ ਵਿਸ਼ਾਲ ਕਰਕੇ ਚੱਲਣ ਦੀ ਲੋੜ ਹੈ।
ਦਿਮਾਗ, ਸੋਚ ਵਿਸ਼ਾਲ ਕਰਨੀ ਚਾਹੀਦੀ,
ਦਿਮਾਗੀ ਤੌਰ ਤੇ, ਹਾਂ ਵੀ ਉਹ, ਹਾਂ ਵੀ ਉਹਨਾਂ ਨੂੰ ਵਖਰੇਵੇਂ ਨਹੀਂ ਖੜੇ ਕਰਨੇ ਚਾਹੀਦੇ, ਤੇ ਨਾਲ ਕਦੇ ਨਾ ਕਦੇ ਜਿਹੜੇ ਲੋਕ ਪਿੱਛੇ ਰਹਿ ਗਏ ਆ, ਉਹਨਾਂ ਲਈ ਪੇ ਬੈਕ ਟੂ ਸੁਸਾਇਟੀ ਕਰਨ ਦੀ ਲੋੜ ਹੈ।
ਨਹੀਂ ਕਰਨੀ ਚਾਹੀਦੀ। ਲੋ 101%। ਤੁਸੀਂ ਦੇਖੋ ਅੱਜ ਜੇ ਇਹ ਤਾਂ ਰੌਲਾ ਪਾਉਂਦੇ ਆ ਨਾ ਸਿੱਖ, ਜਿਹੜੀ ਸਿਆਸਤਦਾਨ ਹੈ ਇਹ ਸਾਰੇ ਕੁਰਸੀਆਂ ਦੁਆਲੇ ਲੱਗੇ ਹੋਏ ਆ, ਅੱਜ ਲੰਮੇ ਪਏ ਆ। ਕਾਹਦੇ ਲੰਮੇ ਪਏ? ਡੰਡੌਤ ਕੱਢਦੇ ਜਾ ਰਹੇ ਨੇ ਬੀਜੇਪੀ ਵੱਲ ਨੂੰ, ਬਾਦਲ ਵੀ, ਤੇ ਇੱਕ ਉਹ ਜਿਹੜੀ ਬਣੀ ਆ ਨਵੀਂ ਪੁਨਰ ਸੁਰਜੀਤੀ ਉਹ ਵੀ, ਤੇ ਇੱਕ ਉਹ ਜਿਹੜੀ ਜੇਲ੍ਹ 'ਚ ਬੰਦ ਹੈ ਡਿਬਰੂਗੜ੍ਹ ਉਹ ਵੀ। ਡੰਡੌਤਾਂ ਕੱਢਦੇ ਪਏ ਕਾਹਦੇ ਲਈ? ਕਿ ਬੀਜੇਪੀ ਬਿਨਾਂ ਸਾਡੀ ਸੰਧੀ ਹੋ ਜਾਵੇ। ਬੀਜੇਪੀ ਨਾਲ ਬੀਜੇਪੀ ਵਾਲੇ ਕੌਣ ਆ? ਕਿਹਦਾ ਏਜੰਡਾ ਲਾਗੂ ਕਰਨਾ ਚਾਹੁੰਦੇ? ਆਰਐਸਐਸ ਦਾ। ਆਰਐਸਐਸ ਵਾਲੇ ਕੌਣ ਆ? ਕਿਹਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਆ? ਮਨੂ ਦਾ। ਮਤਲਬ ਸਿੱਖਾਂ ਦਾ ਵੱਡਾ ਹਿੱਸਾ ਉਧਰ ਨੂੰ ਤੁਰਿਆ ਹੈ। ਇਦਾਂ ਹੀ ਜਿਹੜਾ ਸਾਡੇ ਤੋਂ ਸ਼ਡਿਊਲ ਕਾਸਟ ਤਾਂ ਸਾਰੇ ਤੁਰੇ ਹੋਏ ਆ।
ਇਹ ਰੂਲਿੰਗ ਕਰਨ ਤੇ ਆ ਗਏ ਵੀ ਸਾਨੂੰ ਮਤਲਬ ਸਾਡੇ ਹਨਾ।
ਬਸ
ਹਾਲਾਂਕਿ ਜਿਹੜਾ ਸਿੱਖ ਮਤ ਸੀ ਉਹ ਤਾਂ ਇੱਕ ਬਗਾਵਤ ਸੀ, ਚਾਹੇ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ, ਉਹ ਦੇਖੋ ਇੱਥੇ ਪੰਜਾਬ 'ਚ ਨਹੀਂ ਕੀਤੀ, ਕਿਸੇ ਹੋਰ ਫਿਰਕੇ ਦੇ ਖਿਲਾਫ ਕੀਤੀ ਹੈ, ਚਾਹੇ ਉਹ ਮਤਲਬ ਜਾ ਕੇ ਬਗਦਾਦ 'ਚ ਵੀ ਬੋਲਣ ਦੀ ਗੱਲ ਹੋਵੇ, ਚਾਹੇ ਹੋਰ ਵੀ ਕਿਤੇ ਹੋਵੇ।
ਹਾਂ
ਇਸੇ ਤਰ੍ਹਾਂ ਹੀ ਦਸਾਂ ਗੁਰੂਆਂ ਦਾ ਦਰਜਾ ਵਾ ਦਰਜਾ ਨੌਵੀਂ ਪਾਤਸ਼ਾਹੀ, ਦਸਵੀਂ ਪਾਤਸ਼ਾਹੀ ਚੱਲੀ, ਜਾਂ ਉਦੋਂ ਪਹਿਲਾਂ ਜਿਹੜੀ ਭਗਤੀ ਲਹਿਰ ਚੱਲੀ ਹੈ, ਉਹਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਆ ਉਹ ਪਾਤਰ ਹੈਗੇ ਆ, ਕਈ ਉੱਭਰ ਕੇ ਸਾਹਮਣੇ ਆਏ ਆ। ਸੋ ਅੱਜ ਜਿਹੜਾ ਇਹ ਮੁੱਦਾ ਹੈਗਾ, ਇਹ ਕਿਤੇ ਨਾ ਕਿਤੇ ਜਿਹੜਾ ਸਿਧਾਂਤ ਆ, ਉਹਨਾਂ ਸਿਧਾਂਤਾਂ ਨੂੰ ਵੀ ਤਾਂ ਲਾਗੂ ਕਰਨਾ ਪਵੇਗਾ।
ਪਵੇਗਾ। ਸਿੱਖ ਮੱਤ ਦੇ ਕੌਣ ਸਹੀ ਜਿਹੜੇ ਫਾਲੋਅਰਸ ਹੈ, ਉਹਦੇ ਵਾਰਸ ਕੌਣ ਹੈ? ਬਾਗੀ ਸਿੱਖ ਜਿਹੜੇ ਨਾ ਡੋਲੇ ਆ, ਨਾ ਝੁਕੇ ਆ, ਨਾ ਰੁਕੇ ਆ। ਸੋ ਇਸ ਕਰਕੇ ਉਹ ਬਾਗੀ ਸਿੱਖ ਕਿੰਨੇ ਕੁ ਆ ਪੰਜਾਬ ਦੇ ਵਿੱਚ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਇਹ ਗੱਲ ਬਹੁਤ ਬਹੁਤ ਮਾਇਨਾ ਰੱਖਦੀ ਹੈ। ਸੋ ਅਸੀਂ ਫੈਸਲਾ ਕੀਤਾ ਕਿ 12 ਫਰਵਰੀ ਨੂੰ ਆ ਪਰਸੋਂ ਚੌਥ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾ ਕੇ ਹਟੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ, ਤੇ ਅਸੀਂ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ 'ਚ 12 ਫਰਵਰੀ ਨੂੰ ਪੂਰੇ ਵਿਸ਼ਵ ਦੇ ਵਿੱਚ ਜਿਹੜੀ ਸਿੱਖ ਕੌਮ ਖਾਲਿਸਤਾਨ ਦਿਹਾੜੇ ਦੇ ਨਾਂ ਤੇ ਮਨਾਇਆ ਕਰੇਗੀ।
ਸੋ ਧੰਨਵਾਦ ਜੀ ਜੱਖੂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਰੀ ਟੀਮ ਦਾ ਸ਼ੁਕਰੀਆ ਜੀ।